ਜਿਵੇਂ ਆਪਾਂ ਕਈ ਵਾਰੀ ਗਲਤ ਹਰਕਤਾਂ ਪਕਾ ਲੈਂਦੇ ਹਾਂ ਗਲੇ ਦੇ ਵਿੱਚ ਗਾਣਿਆਂ ਦੇ ਨਾਲ ਪ੍ਰੈਕਟਿਸ ਕਰ ਕਰਕੇ, ਤੇ ਉਹਦੇ ਵਿੱਚ ਆਪਣਾ ਮਤਲਬ ਗਲਾ ਫਿਰ ਉਹਨੂੰ ਠੀਕ ਕਰਨਾ ਓਨਾ ਹੀ ਔਖਾ ਹੋ ਜਾਂਦਾ ਹਨਾ।
Yeah. ਓਨਾ ਹੀ ਔਖਾ, yeah.
ਤਾਂ ਇਹਨੂੰ ਹੌਲੀ ਹੌਲੀ, ਜਿਵੇਂ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਕੀ ਹੈ, ਸਭ ਤੋਂ ਪਹਿਲਾ ਲੈਸਨ ਇਹ ਹੁੰਦਾ ਵੀ ਤੁਹਾਡਾ ਸੁਰ ਦੇ ਨਾਲ ਸੁਰ ਮਿਲਣਾ ਚਾਹੀਦਾ ਹੈ, ਠੀਕ ਹੈ।
Yes, ਬਿਲਕੁਲ।
ਜਿਵੇਂ ਆਪਾਂ ਸਪੋਜ਼ ਆਪਾਂ ਅਹ, ਜਿਵੇਂ ਆਪਾਂ ਇੱਕ ਇੱਕ ਗੈਪ ਵਾਲੀ ਸਰਗਮ ਕਰਦੇ ਹਾਂ, ਸਾ ਗਾ ਰੇ ਪਾ ਨਾ, ਸਾ ਗਾ ਰੇ ਮਾ ਗਾ ਪਾ।
Yeah. Yeah.
ਸਭ ਤੋਂ ਪਹਿਲਾਂ ਤਾਂ ਇਹਨੂੰ ਤੇਜ਼ ਕਰਨ ਦੀ ਕੋਈ ਜ਼ਰੂਰਤ ਨਹੀਂ ਕਿਸੇ ਵੀ ਸਰਗਮ ਨੂੰ, ਉਹਨੂੰ ਸਲੋ ਪ੍ਰੈਕਟਿਸ ਕਰੋ।
Yeah. Yeah, yeah. Yeah.
ਹੌਲੀ ਹੌਲੀ ਤੁਹਾਨੂੰ ਜਦੋਂ ਉਹਦੀ ਸਮਝ ਲੱਗਦੀ ਹੈ, ਥੋੜਾ ਥੋੜਾ ਉਹਨੂੰ ਤੇਜ਼ ਕਰੋ, ਫੇਰ ਉਹਨੂੰ ਤੇਜ਼ ਕਰਨਾ ਹੈ।
ਤੇਜ਼ ਕਰੋ।
ਸਾ ਗਾ ਰੇ ਮਾ ਗਾ ਪਾ ਮਾ ਦਾ ਪਾ ਨੀ ਦਾ ਸਾ ਸਾ ਦਾ ਨੀ ਪਾ ਦਾ ਮਾ ਪਾ ਗਾ ਮਾ ਰੇ ਗਾ ਸਾ ਆ। ਹੁਣ ਮੈਂ ਆਕਾਰ ਦੇ ਵਿੱਚ ਵੀ ਕੋਈ ਹਰਕਤ ਨਹੀਂ ਲਾ ਰਿਹਾ, ਜਿਵੇਂ ਆ ਆਈ ਨਹੀਂ ਕਰ ਰਿਹਾ, ਉਹਨੂੰ ਸਿੰਪਲ ਹੀ ਰਹਿਣ ਦੇਣਾ।
ਨਹੀਂ, ਹਾਂ, ਕੋਈ ਹਰਕਤ। Yes, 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 yes.
ਜਦੋਂ ਹੁਣ ਇਹਨੂੰ ਆਪਾਂ ਹੋਰ ਤੇਜ਼ ਕਰਾਂਗੇ, ਸਾ ਗਾ ਰੇ ਮਾ ਗਾ ਪਾ ਮਾ ਦਾ ਪਾ ਨੀ ਦਾ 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 ਨੀ ਪਾ ਦਾ ਮਾ ਪਾ ਗਾ ਮਾ ਰੇ ਗਾ ਸਾ ਆ, ਉਹ ਆਪਣੇ ਆਪ Exact ਸਹੀ ਹਰਕਤ ਬਣ ਗਈ, ਠੀਕ ਹੈ।
Right. Yes, yes, ਬਿਲਕੁਲ।
ਉਹਦੇ ਵਿੱਚ ਜਾਣ ਕੇ ਵਾਈਬ੍ਰੇਸ਼ਨ ਦੇਣ ਦੀ ਲੋੜ ਨਹੀਂ ਹੈਗੀ, ਵੀ ਉਹਦੇ ਵਿੱਚ ਵੀ ਆਪਾਂ ਕੁਝ ਹਰਕਤ ਲਾਈਏ, ਨਹੀਂ ਲੋੜ ਹੈਗੀ, ਠੀਕ ਹੈ।
Yeah. Yeah, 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 yeah.
ਉਹ ਹੀ ਬਣ ਆ
Oh, wow.
Like ਇਦਾਂ, ਠੀਕ ਹੈ ਨਾ।
Wow. Yeah, yeah, yeah.
ਸੋ ਇਹ ਇਹਦੀ ਪ੍ਰੈਕਟਿਸ ਤੁਸੀਂ ਜ਼ਰੂਰ ਕਰਿਆ ਕਰੋ।
Okay.
ਹੌਲੀ ਹੌਲੀ ਆਪਾਂ ਹੁਣ ਸਰਗਮਾਂ ਤੁਹਾਡੇ ਸੁਰ ਗਲੇ 'ਚ ਬੈਠ ਗਏ, ਤੁਹਾਨੂੰ ਵਜਾਉਣੀਆਂ ਪਲੇ ਕਰਨੀਆਂ ਵੀ ਆ ਗਈਆਂ, ਉਹਨੂੰ ਹੌਲੀ ਹੌਲੀ ਹੁਣ ਆਪਾਂ ਤੇਜ਼ ਕਰਨਾ ਸ਼ੁਰੂ ਕਰਨਾ ਹੈ।
Yeah. Yeah. ਤੇਜ਼ ਕਰਨਾ ਸ਼ੁਰੂ ਕਰ।